ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਬਹੁਤ ਵੱਡੀ ਖੁਸ਼ਖਬਰੀ ਆ ਰਹੀ ਹੈ ਅੰਮ੍ਰਿਤਪਾਲ ਸਿੰਘ ਬਾਰੇ। ਕਿਉਂ ਬਈ ਜਿਹਦੇ ਵਿੱਚ ਬਹੁਤ ਸਮੇਂ ਤੋਂ ਇੰਤਜ਼ਾਰ ਸੀ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਊ, ਕਿਉਂਕਿ ਹੁਣ ਸੈਸ਼ਨ ਦੇ ਵਿੱਚ ਉਹਦੀ ਕੋਰਟ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਆ, ਜਿਹਦੇ ਵਿੱਚ ਕੋਰਟ ਨੇ ਹੁਣ ਉਹਨਾਂ ਨੂੰ ਆਪਣੇ ਵੱਲੋਂ ਕਹਿ ਦਿੱਤਾ ਗਿਆ ਵੀ ਜਿਹੜੀ ਉਹਨਾਂ ਦੀ ਸੁਣਵਾਈ ਹੋਣ ਜਾ ਰਹੀ ਸੀ ਅੱਜ, ਤਾਂ ਜਿਹਦੇ ਵਿੱਚ ਉਹਨਾਂ ਦੇ ਵਕੀਲ ਬਿਮਾਰ ਹੋਣ ਦੇ ਕਾਰਨ ਨਹੀਂ ਪਹੁੰਚੇ, ਪਰ ਉਹਨਾਂ ਨੂੰ ਇੱਕ ਸਮਾਂ ਦਿੱਤਾ ਗਿਆ, ਅੱਗੇ ਵਧਾ ਦਿੱਤਾ ਗਿਆ ਸਮਾਂ। ਹੁਣ ਅਗਲੇ ਹਫ਼ਤੇ ਜਿਹੜੀ ਇਹ ਸੁਣਵਾਈ ਹੋਣੀ ਆ, ਤਾਂ ਜਿਹਦੇ ਵਿੱਚ ਵੱਡੀ ਗੱਲ ਇਹ ਹੈਗੀ ਜੋ ਉਹਨਾਂ ਨੂੰ ਵਾਰ-ਵਾਰ ਇਹ ਕਿਹਾ ਜਾਂਦਾ ਵੀ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ ਸੱਠ ਦਿਨਾਂ ਦੇ ਵਿੱਚ ਅਗਰ ਜੇ ਉਹ ਗੈਰ ਹਾਜ਼ਰ ਰਹਿੰਦੇ ਆ, ਲੋਕ ਸਭਾ ਦੇ ਵਿੱਚ ਨਹੀਂ ਗੱਲਬਾਤ ਹੁੰਦੀ ਉਹਨਾਂ ਦੀ ਸੰਸਦ ਦੇ ਵਿੱਚ। ਹੁਣ ਗੱਲ ਇਹ ਹੈਗੀ ਸੁਣਨ ਨੂੰ ਇਹ ਮਿਲਦੀ ਆ, ਕਹਿਣ ਦਾ ਮਤਲਬ ਉਹਨਾਂ ਨੇ ਇਹ ਸਵਾਲ ਰੱਖ ਦਿੱਤਾ ਗਿਆ ਵੀ ਅੰਮ੍ਰਿਤਪਾਲ ਸਿੰਘ ਜੇ ਗੈਰ ਹਾਜ਼ਰ ਹੁੰਦੇ ਆ ਤਾਂ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਆ, ਤੇ ਉਹ ਰੱਦ ਕਰਾਉਣ ਵਾਲਾ ਹੈ ਕੌਣ? ਇਹ ਸਰਕਾਰ ਹੀ ਤਾਂ ਹੈਗੀ ਆ, ਉਹਨੂੰ ਸਮਾਂ ਕਿਉਂ ਨਹੀਂ ਦੇ ਰਹੇ ਤੁਸੀਂ ਐਂ ਦੱਸੋ। ਇੱਕ ਬੰਦੀ ਬਣਾ ਕੇ ਇਨਸਾਨ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ, ਫਿਰ ਉਲਟਾ ਤੁਸੀਂ ਉਹਦੇ ਤੇ ਇਹ ਇਲਜ਼ਾਮ ਲਾਉਂਦੇ ਹੋ ਜੇ ਇਹ ਸੱਠ ਦਿਨ ਗੈਰ ਹਾਜ਼ਰ ਰਹਿੰਦੇ ਆ ਤਾਂ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਆ। ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਵੀ ਦੇਖੋ, ਇੱਕ ਬੰਦੀ ਇਨਸਾਨ ਨੂੰ ਆਪਾਂ ਕਿਸੇ ਕਮਰੇ 'ਚ ਬੰਦ ਕਰ ਦਈਏ ਕਿਸੇ ਨੂੰ ਵੀ, ਤਾਂ ਬਾਅਦ ਦੇ ਉਹਨੂੰ ਵਿੱਚ ਕਹੀਏ ਵੀ ਹਾਂ ਭਾਈ ਤੂੰ ਇਸ ਦਿਨ ਇੱਥੇ ਕਿਉਂ ਨਹੀਂ ਆਇਆ? ਉਹ ਤਾਂ ਸਿਰਫ ਇੱਕ ਬੰਦੀ ਬਣਾ ਕੇ ਰੱਖਿਆ ਹੋਇਆ, ਉਹਨੂੰ ਸਮਾਂ ਕਿਉਂ ਨਹੀਂ ਦੇ ਰਹੇ? ਉਹ ਤਾਂ ਫਿਰ ਸਰਕਾਰ ਦੀ ਗੱਲ ਆ ਨਾ। ਜੇ ਤੁਸੀਂ ਤੁਹਾਡੇ ਤੋਂ ਉਹ ਬੰਦਾ ਮੰਨ ਕੇ ਚਲੋ ਅੰਮ੍ਰਿਤਪਾਲ ਨੇ ਘੱਟੋ ਘੱਟ ਤੀਜੀ ਵਾਰ ਹਾਈ ਕੋਰਟ ਵਿੱਚ ਸੁਣਵਾਈ ਕੀਤੀ ਆ ਪਰ ਨਹੀਂ ਹੋਈ। ਕਈ ਵਾਰ ਚਿੱਠੀਆਂ ਪਾਈਆਂ ਵੀ ਸਾਨੂੰ ਸਮਾਂ ਦਿੱਤਾ ਜਾਵੇ ਤਾਂ ਕਿ ਅਸੀਂ ਸੰਸਦ ਦੇ ਵਿੱਚ ਗੱਲਬਾਤ ਕਰ ਸਕੀਏ, ਕਿਉਂਕਿ ਇੱਕ ਜਿੱਤੇ ਹੋਏ ਆਪਾਂ ਕਹਿ ਦਈਏ ਲੀਡਰ ਆ, ਲੋਕਾਂ ਦੇ ਜਿੱਤੇ ਹੋਏ ਨੁਮਾਇੰਦੇ ਆ, ਪਰ ਨਹੀਂ, ਅੰਮ੍ਰਿਤਪਾਲ ਵਾਸਤੇ ਕੁਝ ਖਾਸ ਹੀ ਇਹ ਆਪਾਂ ਕਹਿਣ ਦਾ ਮਤਲਬ ਆਪਣੇ ਵੱਲੋਂ ਕਾਨੂੰਨ ਕੱਢ ਰੱਖਿਆ। ਹੁਣ ਗੱਲ ਆਉਂਦੀ ਆ ਬਾਬਿਆਂ ਤੇ ਜਿੰਨੇ ਵੀ ਆ। ਰਾਮ ਰਹੀਮ, ਰਾਮ ਰਹੀਮ ਕੌਣ ਆ? ਸਰਸੇ ਵਾਲਾ ਬਾਬਾ। ਉਹਦੇ ਤੇ ਕੇਸ ਕਾਹਦਾ? ਜਬਰ ਜਨਾਹ ਦਾ, ਜਬਰ ਜਨਾਹ ਦਾ ਕੇਸ ਆ ਜੋ ਰਾਮ ਰਹੀਮ ਸਰਸਾ ਵਾਲਾ ਬਾਬਾ। ਉਹਨੂੰ ਪੈਰੋਲ ਕਿੰਨੇ ਵਾਰੀ ਮਿਲ ਜਾਂਦੀ ਹੈ ਸਾਲ ਦੇ ਵਿੱਚ? ਬਾਰਾਂ ਤੇਰਾਂ ਵਾਰ। ਤਾਂ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਦਿੱਤੀ ਜਾ ਰਹੀ? ਕਾਨੂੰਨ ਇਹਦੇ ਵਾਸਤੇ ਅੰਮ੍ਰਿਤਪਾਲ ਸਿੰਘ ਵਾਸਤੇ ਫਿਰ ਅੱਡ ਆ। ਕਹਿਣ ਦਾ ਮਤਲਬ ਫਿਰ ਤਾਂ ਇਹ ਹੋ ਗਿਆ ਜਿੱਧਰ ਪਲੜਾ ਭਾਰੀ ਆ ਉਸ ਨੂੰ ਪੈਰੋਲ ਮਿਲ ਸਕਦੀ ਆ, ਜਿੱਧਰ ਨਹੀਂ ਤਾਂ ਉਹਨੂੰ ਨਹੀਂ ਮਿਲ ਸਕਦੀ, ਕਿਉਂਕਿ ਗੱਲ ਵੋਟਾਂ ਦੀ ਆਉਂਦੀ ਆ।
ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਜਿਹੜਾ ਬਾਬਾ ਸਰਸੇ ਵਾਲਾ, ਉਹਦੇ ਨਾਲ ਵੀ ਬਹੁਤ ਲੋਕ ਜੁੜੇ ਆ। ਜਦੋਂ ਵੋਟਾਂ ਦਾ ਸਮਾਂ ਆਉਂਦਾ, ਡੇਰੇ ਦੇ ਵਿੱਚ ਨਹੀਂ ਰਹਿ ਸਕਦੇ, ਪਰ ਕਿਤੇ ਹੋਰ ਰਹਿ ਰਹੇ ਆ, ਪਰ ਪੈਰੋਲ ਜ਼ਰੂਰ ਮਿਲੀ ਆ ਉਹਨਾਂ ਨੂੰ। ਇਹ ਸਾਰਿਆਂ ਨੂੰ ਪਤਾ ਹੈਗਾ, ਕਿਉਂਕਿ ਇਹ ਵੀਡੀਓ ਜਾਰੀ ਹੁੰਦੀ ਹੈਗੀ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ। ਵੀ ਗੱਲ ਹੁਣ ਇੰਨੀ ਕੁ ਆਪਾਂ ਅੰਮ੍ਰਿਤਪਾਲ ਤੇ ਹੋਣਾ ਵੀ ਅੰਮ੍ਰਿਤਪਾਲ ਵਾਸਤੇ ਨਾ ਸਾਪੀ ਕਿਉਂ? ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕ ਆ, ਤਾਂ ਫਿਰ ਇੱਕ ਜਣੇ ਨਾਲ ਤੁਸੀਂ ਐਡਾ ਵੱਡਾ, ਮੈਨੂੰ ਇਹ ਡਰ, ਮੈਨੂੰ ਇਹ ਗੱਲ ਦਾ ਆਪਾਂ ਪੁੱਛਣਾ ਚਾਹੁੰਦੇ ਆ ਆਪਣੇ ਭਰਾਵਾਂ ਨੂੰ ਵੀ ਦੋਨੇ ਸਰਕਾਰਾਂ ਹੀ ਅੰਮ੍ਰਿਤਪਾਲ ਤੋਂ ਕਿਉਂ ਡਰਦੀਆਂ? ਸੀਐਮ ਭਗਵੰਤ ਮਾਨ, ਸੈਂਟਰ ਸਰਕਾਰ, ਚਾਹੇ ਮੋਦੀ ਆ, ਇਹ ਵੀ ਡਰਦਾ ਗਾ ਅੰਮ੍ਰਿਤਪਾਲ ਤੋਂ ਵੀ ਕਿਸੇ ਵੀ ਤਰੀਕੇ ਨਾਲ। ਜੇ ਅੰਮ੍ਰਿਤਪਾਲ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦੀ ਸਰਕਾਰ ਆਉਂਦੀ ਆ, ਪਹਿਲਾ ਨੰਬਰ ਤਾਂ ਆਪਾਂ ਗੱਲ ਕਰਦੇ ਆ ਨਸ਼ੇ ਦੀ, ਨਸ਼ਾ ਬੰਦ ਹੋ ਜੂ ਬਿਲਕੁਲ। ਜਿਹੜਾ ਚਿੱਟਾ ਗੋਲੀਆਂ ਖਾਂਦੇ ਆ ਸਾਡੇ ਪੰਜਾਬ ਦੇ ਨੌਜਵਾਨ, ਕਿੰਨੇ ਹੀ ਮਾਵਾਂ ਦੇ ਪੁੱਤ ਉੱਜੜ ਗਏ। ਕਿਉਂਕਿ ਜੋ ਆਪਾਂ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਮੈਂ ਆਪਣੀ ਵੀਡੀਓ ਚ ਅਗਲੀ ਚ ਵੀ ਦੱਸਿਆਗਾ ਵੀ ਚਿੱਟੇ ਦਾ ਮੁੱਦਾ ਰੱਖਿਆ ਗਿਆ ਸੀ ਲੋਕਾਂ ਦੇ ਮੂਹਰੇ, ਕਿਹਾ ਗਿਆ ਸੀ ਮੈਂ ਚਿੱਟੇ ਦਾ ਸਫਾਇਆ ਕਰ ਦੂੰ। ਇਹਨਾਂ ਨੂੰ ਪਤਾ ਸੀ ਵੀ ਲੋਕ ਨਸ਼ੇ ਤੋਂ ਤੰਗ ਆ ਰਹੇ ਆ, ਲੋਕ ਜੂਝ ਰਹੇ ਆ ਨਸ਼ੇ ਤੋਂ, ਵੀ ਆਪਾਂ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈਏ। ਕਹਿੰਦਾ ਵੀ ਮੈਂ ਛੱਬੀ ਜਨਵਰੀ ਤੱਕ ਤੁਹਾਡਾ ਵਾਅਦਾ ਕਰਦਾ ਤੁਹਾਡੇ ਨਾਲ, ਛੱਬੀ ਜਨਵਰੀ ਤੱਕ ਚਿੱਟੇ ਦਾ ਸਫਾਇਆ ਹੋ ਜੂ, ਪਰ ਨਹੀਂ ਹੋਇਆ, ਉਲਟਾ ਵੱਧ ਗਿਆ। ਸਾਡੇ ਪੰਜਾਬ ਦੇ ਵਿੱਚ, ਸਾਡਾ ਪੰਜਾਬ ਇੱਕ ਐਸੀ ਚੀਜ਼ ਆ, ਜਦੋਂ ਇੱਕ ਵਾਰੀ ਕਿਸੇ ਨੂੰ ਧਾਰ ਲਏ ਮਨ 'ਚ ਵੀ ਇਹਨੂੰ ਜਿਤਾਉਣਾ ਤਾਂ ਜਿਤਾਉਣਾ, ਕਿਉਂਕਿ ਕਈ ਸਮਿਆਂ ਤੋਂ ਪੱਚੀ ਸਾਲ ਤੋਂ ਕਾਂਗਰਸ ਅਕਾਲੀ ਕਾਂਗਰਸ ਅਕਾਲੀ ਜਿੱਤਦੇ ਆਏ ਆ। ਰਹਿ ਗਈ ਗੱਲ ਹੁਣ ਜੋ ਸੀਐਮ ਭਗਵੰਤ ਮਾਨ, ਇਹਨਾਂ ਜਦੋਂ ਆਮ ਆਦਮੀ ਪਾਰਟੀ ਨਵਾਂ ਹੀ ਪਾਰਟੀ ਚੁਣੀ ਲੋਕਾਂ ਨੇ ਵੀ ਚਲੋ ਬਹੁਤ ਸਮਾਂ ਹੋ ਗਿਆ ਦੂਜਿਆਂ ਨੂੰ ਵੋਟਾਂ ਪਾਉਂਦੇ ਰਹੇ ਆ, ਤਾਂ ਹੁਣ ਆਪਾਂ ਇਸ ਵਾਰ ਨਵੀਂ ਪਾਰਟੀ ਚੁਣੀਏ। ਨਵੀਂ ਪਾਰਟੀ ਚੁਣ ਲਈ ਵੀ ਨਵਾਂ ਕੁਝ ਦੇਖਣ ਨੂੰ ਮਿਲੂਗਾ, ਪਰ ਨਹੀਂ, ਇਹਨਾਂ ਦਾ ਵੀ ਉਹੀ ਹਾਲ। ਇਹਨਾਂ ਨੇ ਕੀ ਕਰਿਆ, ਲੋਕਾਂ ਨਾਲ ਵਾਅਦੇ ਕਰੇ ਵੱਡੇ ਵੱਡੇ, ਕਿਉਂਕਿ ਇਹ ਮੁੱਕਰ ਵੀ ਨਹੀਂ ਸਕਦੇ ਜਿਹੜੇ ਹੋਏ ਆ ਵਾਅਦੇ। ਪੱਤਰਕਾਰਾਂ ਨੇ ਇਹਨਾਂ ਨੂੰ ਸਵਾਲ ਪੁੱਛੇ ਸੀਗੇ, ਕਹਿੰਦੇ ਤੁਸੀਂ ਵਾਅਦੇ ਕਰੇ ਸੀ ਹਜ਼ਾਰ ਰੁਪਈਆ ਮਹੀਨੇ ਦੀ ਮਹੀਨੇ ਮਹਿਲਾਵਾਂ ਦੇ ਵਿੱਚ ਖਾਤਿਆਂ ਦੇ ਪਾਊਂਗਾ, ਬਜ਼ੁਰਗਾਂ ਨੂੰ ਪੱਚੀ ਸੌ ਪੈਨਸ਼ਨ ਦੇਊਂਗਾ, ਚਲੋ ਦੱਸੋ ਕਿੱਥੇ ਗਈ ਤੁਹਾਡੀ ਪੈਨਸ਼ਨ ਪੱਚੀ ਸੌ ਰੁਪਈਆ ਤਾਂ ਹਜ਼ਾਰ ਰੁਪਈਆ ਮਹੀਨੇ ਦੀ ਮਹੀਨੇ? ਨਹੀਂ ਜੀ ਉਹ ਦੇਵਾਂਗੇ ਦੇਵਾਂਗੇ, ਐਂ ਕਰਨ ਲੱਗ ਗਿਆ ਭਗਵੰਤ ਮਾਨ। ਗੱਲ ਨਹੀਂ ਔੜੀ ਪੱਤਰਕਾਰ ਮੂਹਰੇ ਵੀ ਗੱਲ ਇੰਨੀ ਕਾ, ਸਿਰਫ ਇਹਨਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਇੰਨੇ ਕੁ ਭੋਲੇ ਹੈਗੇ ਆ, ਜਦੋਂ ਇੱਕ ਵਾਰ ਚੁਣ ਲਈ ਉਹਨਾਂ ਨੇ ਮਨ 'ਚ ਗੱਲ ਧਾਰ ਲਈ, ਜਿਤਾਉਣਾ ਤਾਂ ਜਿਤਾਉਣੀ ਹੈ। ਫਿਰ ਇੱਕ ਵਾਰ ਨਹੀਂ, ਹਰ ਸਾਲ ਹੀ ਜਿੱਤਦਾ ਆਉਂਦਾ ਕੋਈ ਵੀ, ਚਾਹੇ ਉਹ ਕਾਂਗਰਸੀ ਸੀ ਚਾਹੇ ਅਕਾਲੀ। ਹੁਣ ਇਹ ਇਹਨਾਂ ਦੇ ਰਹਿ ਗਏ ਦੋ ਸਾਲ, ਕਿਉਂਕਿ ਇਹਨਾਂ ਨੇ ਕੰਮ ਚੰਗੇ ਨਹੀਂ ਕਰੇ। ਮੈਨੂੰ ਤਾਂ ਨਹੀਂ ਲੱਗਦਾ ਵੀ ਦੁਬਾਰੇ ਆਊਗੀ ਸਰਕਾਰ। ਚਾਰੇ ਪਾਸੇ ਇਹਨਾਂ ਨੂੰ ਫਿਟਮੂਹੀ ਮਿਲ ਰਹੀ ਹੈ। ਜੇ ਗੱਲ ਕਰੀਏ ਹੁਣ ਹੁਣ ਇੱਕ ਗੱਲ ਛੋਟੀ ਜਿਹੀ ਹੋਰ ਕਰਦਾ ਮੈਂ ਤੁਹਾਡੇ ਨਾਲ, ਕਿਉਂਕਿ ਸਾਡੇ ਮਜ਼ਦੂਰਾਂ ਦੀ, ਸਾਡੇ ਸਾਰੇ ਜਿਹੜੇ ਸਾਡੇ ਆਪਾਂ ਕਹਿੰਦੇ ਆ ਲੋਕ ਜਿਹੜੇ ਤੰਗ ਆ ਰਹੇ ਆ ਸਰਕਾਰ ਤੋਂ, ਪੰਜਾਬ ਦੇ ਵਿੱਚ ਨਾ ਜਦੋਂ ਇਹ ਆਪਣਾ ਹੁਣ ਕਹਿੰਦੇ ਗੱਲ ਕਰੀਏ, ਪਹਿਲਾਂ ਦੋ ਰੁਪਏ ਕਿਲੋ ਵਾਲੀ ਪੁਰਾਣੇ ਸਮੇਂ ਤੇ ਵਗ ਜੇ ਦੋ ਰੁਪਏ ਕਿਲੋ ਕਣਕ ਮਿਲਦੀ ਹੈ।
ਮਜ਼ਦੂਰਾਂ ਦੀ ਗੱਲ ਮੈਂ ਇਸ ਕਰਕੇ ਕਹਿਣਾ ਕਿਉਂਕਿ ਚਾਰੇ ਪਾਸੇ ਮਜ਼ਦੂਰਾਂ ਦੀ ਗੱਲ ਨਹੀਂ ਹੋ ਰਹੀ। ਮਜ਼ਦੂਰਾਂ ਦੀ ਦਿਹਾੜੀ ਬਹੁਤ ਸਮੇਂ ਤੋਂ, ਪੰਦਰਾਂ ਵੀਹ ਸਾਲ ਹੋ ਗਏ, ਚਾਰ ਸੌ ਰੁਪਏ ਤੋਂ ਮਜ਼ਦੂਰੀ ਨਹੀਂ ਵਧੀ, ਜਿਹਦੇ ਵਿੱਚ ਚਾਰ ਸੌ ਦੇ ਵਿੱਚ ਚਾਰ ਸੌ ਦੇ ਵਿੱਚੋਂ ਘਰ ਦਾ ਗੁਜ਼ਾਰਾ, ਬੱਚਿਆਂ ਦੀ ਪੜ੍ਹਾਈ, ਤਾਂ ਕੋਈ ਛੋਟਾ ਮੋਟਾ ਹੋਰ ਮੰਨ ਕੇ ਚਲੋ ਆ ਜਾਂਦਾ, ਦੁੱਧ ਬਾਅਦ ਲਾ ਲਓ, ਕੋਈ ਹੋਰ ਛੋਟੇ ਮੋਟੇ ਘਰ ਦੇ ਚਿੱਲ੍ਹਾਂ ਦੇ ਖਰਚੇ ਹੋ ਜਾਂਦੇ, ਜਿਹਦੇ ਵਿੱਚ ਤਿੰਨ ਸੌ ਰੁਪਈਆ ਘਰ ਦਾ ਖਰਚਾ ਗਾ, ਬਚ ਕੀ ਰਹਿ ਗਏ ਸੌ। ਉਹਦੇ ਚ ਕੀ ਕਰ ਲੂਗਾ ਬਈ? ਪੰਜਾਬ ਦੇ ਵਿੱਚ ਸੱਤ ਅੱਠ ਸੌ ਰੁਪਈਆ ਤਾਂ ਹੋਣੀ ਚਾਹੀਦੀ ਹੈ ਦਿਹਾੜੀ। ਦਿੱਲੀ ਦੇ ਵਿੱਚ ਨੌ ਸੌ ਆ, ਕਿਉਂ ਉਹ ਦੇਸ਼ ਅੱਡ ਆ ਗਿਆ ਜੀ? ਚੰਡੀਗੜ੍ਹ ਵਿੱਚ ਵੀ ਪੰਜ ਸੱਤ ਸੌ ਰੁਪਈਆ ਮਜ਼ਦੂਰ ਦਾ, ਪਰ ਲੇਕਿਨ ਨਹੀਂ, ਪੰਜਾਬ ਦੇ ਵਿੱਚ ਅੱਠ ਸੌ ਰੁਪਈਆ ਦਿਹਾੜੀ ਮਜ਼ਦੂਰ ਦੀ ਹੋਣੀ ਚਾਹੀਦੀ ਹੈ, ਕਿਉਂਕਿ ਉਹ ਸਾਰਾ ਦਿਨ ਮਰ ਕੇ, ਸਾਰਾ ਦਿਨ ਆਪਦਾ ਸਮਾਂ ਇੰਤਜ਼ਾਰ ਕਰਦੇ ਆ ਵੀ ਹਾਂ ਆਪਾਂ ਸ਼ਾਮ ਨੂੰ ਬੱਚਿਆਂ 'ਚ ਜਾਵਾਂਗੇ। ਜਦੋਂ ਜਾਂਦੇ ਆ ਸ਼ਾਮ ਨੂੰ ਚਾਰ ਸੌ ਲੈ ਕੇ ਜਾਂਦੇ ਆ ਤਾਂ ਉਹਦੇ ਵਿੱਚੋਂ ਤਿੰਨ ਸੌ ਰੁਪਈਆ ਲੱਗ ਜਾਂਦਾ, ਸੌ ਪੰਜਾਹ ਬਚਦਾ ਜੋ ਉਹ ਸੁਬਾਹ ਤੱਕ ਲੱਗ ਜਾਂਦਾ। ਵੀ ਗੱਲ ਕਹਿਣ ਦਾ ਮਤਲਬ ਇਹ ਆ, ਮਜ਼ਦੂਰ ਨੂੰ ਚਾਰੇ ਪਾਸੇ ਮਾਰ ਰੱਖਿਆ, ਮਹਿੰਗਾਈ ਇੰਨੀ ਕਰ ਰੱਖੀ ਆ। ਤੁਸੀਂ ਇਹ ਦੇਖ ਲਓ, ਕਣਕ ਪਹਿਲਾਂ ਬਾਈ ਸੌ ਸੀ ਇਸ ਮਹੀਨੇ ਦੇ ਵਿੱਚ, ਹੁਣ ਘੱਟੋ ਘੱਟ ਸਿੱਧੀ ਵਿੱਚ ਦੀ ਫਿਰ ਪੱਚੀ ਸੌ ਹੋ ਗਈ, ਤਾਂ ਫਿਰ ਤਿੰਨ ਤਿੰਨ ਹਜ਼ਾਰ ਨੂੰ ਹੋ ਗਈ, ਹੁਣ ਬੱਤੀ ਤੇਤੀ ਸੌ ਨੂੰ ਕਣਕ ਆ ਰਹੀ ਹੈ। ਵੀ ਇਹ ਜਦੋਂ ਆਪਾਂ ਕਹਿੰਦੇ ਆ ਵੀ ਆ ਜੇ ਇੱਕ ਪਾਸੇ ਤੁਸੀਂ ਅਨਾਜ ਦੀ ਆਪਣੇ ਬੰਨਿਓ ਰੇਟ ਵਧਾ ਦਿੱਤੇ ਜਾਂਦੇ ਅਨਾਜ ਦੇ, ਵੀ ਤੁਸੀਂ ਕਹਿੰਦੇ ਹੋ ਕਣਕ ਤਿੰਨ ਹਜ਼ਾਰ ਰੁਪਏ, ਬੱਤੀ ਸੌ ਰੁਪਏ ਹੋ ਗਿਆ, ਤਾਂ ਫਿਰ ਇਹ ਦੱਸੋ ਵੀ ਪੰਜਾਬ ਦੇ ਵਿੱਚ ਮਜ਼ਦੂਰ ਦੀ ਦਿਹਾੜੀ ਚਾਰ ਸੌ ਆ, ਉਹ ਖਾਊਗਾ ਕਿੱਥੋਂ? ਤੇਤੀ ਚਾਲੀ ਰੁਪਏ ਕਿਲੋ ਆਟਾ ਹੋ ਰਿਹਾ, ਦੁੱਧ ਹੋ ਗਿਆ ਸੱਠ ਰੁਪਏ ਕਿਲੋ, ਤੇ ਬੰਦਾ ਮਜ਼ਦੂਰ ਕਿੱਥੋਂ ਖਾਊਗਾ? ਜਿਹੜਾ ਪੈਸੇ ਵਾਲਾ ਚਲੋ ਉਹ ਤਾਂ ਕਿਵੇਂ ਨਾ ਕਿਵੇਂ, ਜਿਨ੍ਹਾਂ ਦੇ ਵੱਡੇ ਕੰਮ ਚੱਲਦੇ ਆ, ਬਿਜ਼ਨਸ ਆ ਵੱਡੇ, ਉਹ ਤਾਂ ਕਰ ਲੈਣਗੇ ਆਪਣਾ ਟਾਈਮ ਪਾਸ, ਤਾਂ ਜਿਹੜਾ ਕੋਈ ਮਜ਼ਦੂਰ ਆ ਉਹ ਕਿਵੇਂ ਕਰੂ ਆਪਣਾ ਟਾਈਮ ਪਾਸ? ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ ਆਪਣਾ, ਜੋ ਆਪਣੇ ਭਰਾਵਾਂ ਨੂੰ ਇਹੀ ਅਪੀਲ ਆ, ਜੋ ਅੰਮ੍ਰਿਤਪਾਲ ਸਿੰਘ ਨੂੰ ਚਾਰੇ ਪਾਸੋਂ ਆਵਾਜ਼ ਇਹ ਉੱਠ ਰਹੀ ਆ ਵੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆਉਣਾ, ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆਉਣਾ ਪੰਜਾਬ ਦੇ ਵਿੱਚ, ਕਿਉਂਕਿ ਇਹ ਦੋਨੇ ਸਰਕਾਰਾਂ ਤੋਂ ਅੱਕੇ ਹੋਏ ਆ। ਤਾਂ ਜੋ ਅੰਮ੍ਰਿਤਪਾਲ ਆ ਗਿਆ, ਉਹਨੇ ਪੰਜਾਬ ਦੀ ਗੱਲ ਕਰਨੀ ਆ ਤੇ ਪੰਜਾਬ ਦੇ ਮੁੱਦੇ ਚੱਕਣੇ ਆ, ਇਸ ਕਰਕੇ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੰਦੇ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਆ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ, ਪੰਜਾਬ ਦੇ ਪ੍ਰਤੀ ਆਪਣੀ ਗੱਲਬਾਤ ਹੁੰਦੀ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਧੰਨਵਾਦ।